ਸੀਨੀਅਰ ਕਾਂਗਰਸੀ ਲੀਡਰ ਤੇ ਸਾਬਕਾ ਮੁੱਖ ਮੰਤਰੀ ਬੀਬੀ Rajinder Kaur Bhathal ਨੇ ਪੰਜਾਬ ਸਰਕਾਰ ਦੀਆਂ ਪ੍ਰਚਾਰ ਵੈਨਾਂ ਤੇ ਵਿਅੰਗ ਕੱਸਿਆ। ਲੁਧਿਆਣਾ ਪਹੁੰਚੇ Rajinder Kaur Bhathal ਨੇ ਕਿਹਾ ਕਿ ਜੇਕਰ ਸਰਕਾਰ ਨੇ ਆਪਣੇ ਕਾਰਜਕਾਲ ਦੌਰਾਨ ਵਾਕਈ ਕੰਮ ਕੀਤੇ ਹੁੰਦੇ ਤਾਂ ਲੋਕਾਂ ਨੂੰ ਖੁਦ ਹੀ ਦਿਸ ਜਾਂਦੇ, ਉਹਨਾਂ ਦਾ ਪ੍ਰਚਾਰ ਕਰਨ ਦੀ ਲੋੜ ਨਾ ਪੈਂਦੀ।
ਕਾਂਗਰਸ ਪਾਰਟੀ ਉਹ ਦੇਖ ਰਹੀ ਹੈ ਕਿ ਅਕਾਲੀ ਦਲ ਨੂੰ ਪੂਰਾ ਪਤਾ ਲੱਗ ਗਿਆ ਕਿ ਉੱਥੇ ਇਹਨਾਂ ਦੀ ਸਰਕਾਰ ਨਹੀਂ ਆ ਰਹੀ। ਹੁਣ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਅੱਗੇ ਲੈਂਦੇ ਰਹੇ ਵੋਟਾਂ, ਹੁਣ ਵੀ ਗੁੰਮਰਾਹ ਕਰਨ ਲਈ ਜੇ 100 ਸਾਲ ਦੀਆਂ ਪ੍ਰਾਪਤੀਆਂ ਇਹਨਾਂ ਨੇ ਕੀਤੀਆਂ ਹੁੰਦੀਆਂ 10 2 10 ਸਾਲਾਂ ਦੀਆਂ, ਤਾਂ ਦੱਸਣ ਦੀ ਲੋੜ ਨਹੀਂ ਪੈਂਦੀ, ਲੋਕਾਂ ਨੂੰ ਖੁਦ ਪਤਾ ਹੁੰਦਾ। ਇਹ ਕਾਗਜ਼ਾਂ ਰਾਹੀਂ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ, ਪਰ ਲੋਕ ਗੁੰਮਰਾਹ ਨਹੀਂ ਹੋਣਗੇ। ਕੋਈ ਪ੍ਰਾਪਤੀ ਨਹੀਂ, ਇੱਕੋ ਪ੍ਰਾਪਤੀ ਹੈ ਕਿਤੇ ਨਸ਼ਾ ਲਿਆਂਦਾ, ਇੱਕੋ ਪ੍ਰਾਪਤੀ ਹੈ ਪੰਜਾਬ ਬਰਬਾਦ ਕੀਤਾ, ਇੱਕੋ ਪ੍ਰਾਪਤੀ ਹੈ ਕਿ ਸਾਡੇ ਬੇਰੁਜ਼ਗਾਰ ਫਿਰਦੇ, ਇੰਡਸਟਰੀ ਭੱਜ ਗਈ।
ਦਰਅਸਲ ਪੰਜਾਬ ਸਰਕਾਰ ਨੇ ਸੋਮਵਾਰ ਨੂੰ ਪ੍ਰਚਾਰ ਵੈਨਾਂ ਰਵਾਨਾ ਕੀਤੀਆਂ ਨੇ। ਪੰਜਾਬ ਸਰਕਾਰ ਨੇ ਆਪਣੀਆਂ ਪ੍ਰਾਪਤੀਆਂ ਗਿਣਵਾਉਣ ਦੇ ਲਈ 50 ਸਪੈਸ਼ਲ ਵੈਨਾਂ ਤਿਆਰ ਕਰਵਾਈਆਂ ਨੇ, ਜੋ ਹਰ ਹਲਕੇ ਦੇ ਕੋਨੇ-ਕੋਨੇ 'ਚ ਜਾ ਕੇ ਪੰਜਾਬ ਸਰਕਾਰ ਦੇ ਕੰਮਾਂ ਬਾਰੇ ਪ੍ਰਚਾਰ ਕਰਨਗੀਆਂ।